ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Rang Punjab De channel ਤੇ ਤੁਹਾਡਾ ਸਵਾਗਤ ਹੈ। ਹਾਂਜੀ, ਹੋਰ ਸਾਰੇ ਠੀਕ ਠਾਕ? ਅੱਜ ਆਪਾਂ ਆਪਣੇ ਸਿਰ ਤੇ ਬੰਨ੍ਹਣ ਵਾਲਾ ਜਿਹੜਾ ਗਰਮ ਕੱਪੜੇ ਦਾ ਸਕਾਰਫ ਹੈ ਉਹ ਬਣਾਉਣਾ ਦੱਸਾਂਗੇ। ਤੁਹਾਨੂੰ ਉਹਦਾ ਨਾਪ ਲੈਣਾ ਵੀ ਦੱਸਾਂਗੇ, ਉਹਦੀ ਕਟਿੰਗ ਸਟਿਚਿੰਗ ਤੁਹਾਨੂੰ ਸਾਰੀ ਦੱਸਾਂਗੇ। ਵੀਡੀਓ ਨੂੰ ਧਿਆਨ ਨਾਲ ਜ਼ਰੂਰ ਦੇਖਿਓ, ਸਕਿੱਪ ਨਾ ਕਰਿਓ, ਤਾਂ ਕਿ ਜਿਹੜੀ ਵੀਡੀਓ ਤੁਹਾਨੂੰ ਸਾਰੀ ਵਧੀਆ ਸਮਝ ਆ ਸਕੇ। ਕਿਉਂਕਿ ਕਈ ਵਾਰ ਹੈ ਨਾ ਆਪਾਂ ਜਿਹੜਾ ਸਿਲਾਈਆਂ ਦਾ ਸਕਾਰਫ ਬੁਣਦੇ ਹਾਂ, ਨਾਲੇ ਤਾਂ ਉਹਨੂੰ ਟਾਈਮ ਲੱਗ ਜਾਂਦਾ ਆਪਾਂ ਬਣਾਉਣੇ ਆਂਗੇ, ਪਰ ਇਹ ਸਕਾਰਫ ਹੈ ਜਿਹੜਾ ਆਪਾਂ ਇਹ ਅੱਧੇ ਘੰਟੇ ਦੇ ਵਿੱਚ, ਪੌਣੇ ਘੰਟੇ 'ਚ ਆਪਾਂ ਬਣਾ ਲੈਂਦੇ ਆਂਗੇ ਆਰਾਮ ਨਾਲ। ਨਾਲੇ ਕਈ ਵਾਰ ਪਸ਼ਮ ਦੇ ਸਕਾਰਫ ਨਾਲ ਹੈ ਨਾ ਕਈ ਭੈਣਾਂ ਦੇ ਕੇਸ ਵਗੈਰਾ ਲਹਿਣ ਲੱਗ ਜਾਂਦੇ ਨੇ, ਕਹਿੰਦੇ ਨੇ ਵੀ ਗਰਮੈਸ਼ ਕਰਦਾ ਜਾਂ ਖੁਰਕ ਵਗੈਰਾ ਹੋਣ ਲੱਗ ਜਾਂਦੀ ਹੈ। ਇਹਨੂੰ ਆਪਾਂ ਹਰ ਕੋਈ ਬਣਾ ਕੇ ਪਹਿਨ ਸਕਦਾ ਹੈ, ਛੋਟਾ ਵੱਡਾ ਜਿਹਾ ਜਿਹਾ ਵੀ ਤੁਸੀਂ ਕਿਸੇ ਦਾ ਬਣਾਉਣਾ ਹੈ ਤੁਸੀਂ ਬਣਾ ਸਕਦੇ ਹੋ। ਮੈਂ ਤੁਹਾਨੂੰ ਇਹਦਾ ਪਹਿਲਾਂ ਨਾਪ ਲੈਣਾ ਦੱਸਦੀ ਹਾਂ। ਇਹਦਾ ਜਿਹੜਾ ਨਾਪ ਲੈਣਾ ਜੀ ਤੁਸੀਂ ਆਪਣੇ ਜਿਹੜਾ ਉਰੋਂ ਜਿੱਥੋਂ ਆਪਣੇ ਉਰੋਂ ਕੇਸ ਸਟਾਰਟ ਹੁੰਦੇ ਨੇ, ਆਪਾਂ ਉਰੋਂ ਸਕਰਫ ਹੈ ਜਿਹੜਾ ਆਪਣਾ ਉਰੇ ਆਉਂਦਾ ਸਕਾਰਫ, ਤੁਸੀਂ ਉਰੋਂ ਆਪਾਂ ਇਹਦੇ ਮੂਹਰੇ ਪੱਟੀ ਲਾਵਾਂਗੇ, ਆਪਾਂ ਇਹਦੇ ਪੱਟੀ ਲਾਵਾਂਗੇ 3 ਇੰਚ ਤਿਆਰ ਪੱਟੀ ਲਾਵਾਂਗੇ ਆਪਾਂ ਇਹਦੇ ਉੱਤੇ। ਤਾਂ ਕਰਕੇ ਆਪਾਂ ਉਰੋਂ 3 ਇੰਚ ਉਰੋਂ ਤੁਸੀਂ ਉਰੋਂ ਇੰਚੀ ਟੇਪ ਰੱਖਣਾ, ਤੁਸੀਂ ਪਿੱਛੇ ਆਪਣੀ ਗਿੱਚੀ ਤੱਕ ਇੰਚੀ ਟੇਪ ਲੈ ਕੇ ਜਾਣਾ ਹੈਗਾ। ਜਿੰਨਾ ਉੱਥੇ ਤੱਕ ਆਉਂਦਾ ਉਹਦੇ ਵਿੱਚੋਂ ਤੁਸੀਂ 3 ਇੰਚ ਘਟਾ ਦੇਣਾ ਹੈਗਾ। ਮੈਂ ਇੱਕ ਵਾਰ ਤੁਹਾਨੂੰ ਫੇਰ ਦੱਸਦੀ ਹਾਂ, ਜਦੋਂ ਇਹਦਾ ਨਾਪ ਲੈਣਾ ਤੁਸੀਂ ਉਰੋਂ ਸਟਾਰਟ ਕਰਕੇ ਉਰੋਂ ਇੰਚੀ ਟੇਪ ਫੜ ਕੇ ਤੁਸੀਂ ਪਿੱਛੇ ਆਪਣੀ ਜਿੱਥੇ ਜੜ ਹੁੰਦੀ ਆਪਾਂ ਗੁੱਤ ਕਰਦੇ ਹਾਂ ਉੱਥੇ ਤੱਕ ਲੈ ਕੇ ਜਾਣਾ। ਜਿੰਨਾ ਇਹ ਆਉਂਦਾ ਉਹਦੇ ਵਿੱਚੋਂ ਤੁਸੀਂ 3 ਇੰਚ ਘਟਾ ਦੇਣਾ, ਕਿਉਂਕਿ ਆਪਾਂ ਮੂਹਰੇ ਪੱਟੀ ਲਾਵਾਂਗੇ ਜਿਹੜੇ ਤਣੀਆਂ ਬੰਨਾਂਗੇ। ਤੇ ਇਹ ਤਾਂ ਹੋ ਗਈ ਜੀ ਇਹਦੀ ਇਸ ਤਰ੍ਹਾਂ ਦੀ ਲੰਬਾਈ। ਜਿਹੜਾ ਆਪਾਂ ਉਰੋਂ ਇਹਦੀ ਚੌੜਾਈ ਲੈਣੀ ਹੈਗੀ ਉਹ ਤੁਸੀਂ ਆਪਣੇ ਸਿਰ ਦੀ ਜਿਹੜੀ ਉਰੇ ਆਪਾਂ ਜਿਵੇਂ ਉਰੇ ਗੱਠ ਦਿੰਦੇ ਆ ਜੀ, ਇੱਥੋਂ ਆਪਾਂ ਇਹਨੂੰ ਇਸ ਤਰ੍ਹਾਂ ਘੁਮਾ ਕੇ ਲੈ ਕੇ ਜਾਣਾ, ਇਹ ਇੱਥੇ ਜਿੱਥੇ ਤੱਕ ਆਪਾਂ ਗੱਠ ਦਿੰਦੇ ਆ, ਜਿੰਨੀ ਉਹ ਆਉਂਦੀ ਹੈ ਤੁਸੀਂ ਉਹ ਰੱਖਣੀ ਹੈਗੀ। ਹੁਣ ਜਿਸ ਤਰ੍ਹਾਂ ਜੀ ਦੇਖੋ ਆਪਣੀ ਜਿਹੜੀ ਇਹ ਉਰੋਂ ਹੈ 3 ਇੰਚ ਘਟਾ ਕੇ ਜਿਹੜੀ ਮੇਰੀ ਇਹ ਲੈਂਥ ਹੈਗੀ ਇਹ 11.5 ਇੰਚ ਰਹਿ ਜੂਗੀ। 3 ਇੰਚ ਘਟਾ ਕੇ ਮੇਰੀ 14.5 ਆਉਂਦੀ ਹੈ। ਮੈਂ ਇਸ ਸਾਈਡ ਇਹਦੀ ਇਹ ਕੱਪੜਾ ਜੀ ਆਪਾਂ ਨੇ ਡਬਲ ਲੈਣਾ ਹੈਗਾ, ਦੂਹਰਾ ਕਰਨਾ। ਆ ਦੇਖੋ 11.5 ਇੰਚ ਤੇ ਆਪਾਂ ਨਿਸ਼ਾਨੀ ਲਾ ਲਾਂਗੇ। ਤੇ ਆਪਾਂ ਇਹਨੂੰ ਦੂਹਰਾ ਕਰ ਲਾਂਗੇ ਇਸ ਤਰ੍ਹਾਂ। ਇਸ ਤਰ੍ਹਾਂ ਆਪਾਂ ਇਹਨੂੰ ਦੂਹਰਾ ਕਰ ਲਾਂਗੇ।
ਇਹ ਤੁਸੀਂ ਬਣਾਇਓ ਜੀ, ਜਿਹੜਾ ਵੀ ਕੋਈ ਵੀ ਤੁਲਮਾ ਕੱਪੜਾ ਆਉਂਦਾ ਆਪਣੇ ਇਸ ਤਰ੍ਹਾਂ, ਜਿਹੜਾ ਸਟ੍ਰੈਚੇਬਲ ਕੱਪੜਾ ਹੁੰਦਾ, ਉਹਦਾ ਬਣਾਇਓ ਤੁਸੀਂ, ਜਾਂ ਕਿਸੇ ਪੁਰਾਣੇ ਲੋਅਰ ਚੋਂ, ਟੀ-ਸ਼ਰਟ ਚੋਂ, ਜਾਂ ਕਿਸੇ ਪੁਰਾਣੇ ਆਪਣਾ ਕੋਈ ਸੂਟ ਹੁੰਦਾ ਬੱਚਿਆਂ ਦਾ ਗਰਮ ਸੂਟ, ਉਹ ਚੋਂ ਬਣਾ ਸਕਦੇ ਹੋ। ਨਹੀਂ ਤੁਸੀਂ ਇਹ ਤੁਲਮਾ ਕੱਪੜਾ ਜਿਹੜਾ ਹਰ ਇੱਕ ਸ਼ਹਿਰ ਦੇ ਵਿੱਚੋਂ ਆਰਾਮ ਨਾਲ ਮਿਲ ਜਾਂਦਾ, ਉੱਥੋਂ ਲੈ ਕੇ ਕੋਈ ਪੀਸ ਉਹਦਾ ਬਣਾ ਸਕਦੇ ਹੋ, ਕਿਉਂਕਿ ਸਟ੍ਰੈਚੇਬਲ ਕੱਪੜੇ ਦਾ ਹੀ ਆਪਣੇ ਸਿਰ ਤੇ ਸਹੀ ਆਊਗਾ। 11.5 ਇੰਚ ਇਸ ਸਾਈਡ ਨੂੰ, ਇਹ ਆਪਾਂ ਲੈਣਾ 10.5 ਇੰਚ। ਆਏ ਨੂੰ 10.5, ਇਸ ਸਾਈਡ ਨੂੰ 11.5। ਆਏ ਨੂੰ ਫੇਰ ਆਪਾਂ ਇਹਦੀ 10.5 ਤੇ ਨਿਸ਼ਾਨੀ ਲਾ ਲਾਂਗੇ ਤੇ ਫਿਰ ਆਪਾਂ ਇਹਨੂੰ ਜਿਹੜੀ ਆਪਣੀ ਲਾਈਨ ਹੈ, ਆ ਦੇਖੋ ਇਹ ਵੀ 11.5 ਆ ਰਹੀ ਹੈ, ਇਹਨੂੰ ਆਪਾਂ ਮਿਲਾ ਦਾਂਗੇ। ਠੀਕ ਹੈ। ਇਸ ਤਰ੍ਹਾਂ। ਹੁਣ ਮੈਂ ਤੁਹਾਨੂੰ ਇਹਦੀਆਂ ਜਿਹੜੀਆਂ ਗਲਾਈਆਂ ਪਾਉਣੀਆਂ ਨੇ, ਕਿੰਨੇ ਇੰਚ ਤੇ ਪਾਉਣੀਆਂ ਨੇ, ਉਹ ਦੱਸਦੀ ਹਾਂ। ਹੁਣ ਆਪਣੇ ਜਿਹੜੀ ਇਹ ਦੋਏ ਪਾਸੇ ਨੇਗੇ, ਇਹ ਦੂਹਰਾ ਕੱਪੜਾ ਰੱਖ ਲਿਆ। ਹੁਣ ਆਪਾਂ ਇਹਦੇ ਉਰੇ ਨਾ ਗਲਾਈ ਪਾਵਾਂਗੇ। ਇਹ ਗਲਾਈ ਤੁਸੀਂ 5.5 ਇੰਚ, ਇਹ ਤਕਰੀਬਨ ਜਿਹੜੀ ਇਹ ਗਲਾਈ ਹੈ ਜੀ, ਇਹ ਜਿਹੜੀ ਆਪਣੀ ਲੰਬਾਈ ਰੱਖੀ ਹੁੰਦੀ ਹੈਗੀ ਤੁਸੀਂ ਉਹਦੇ ਤਕਰੀਬਨ ਅੱਧ 'ਚ ਪੈਂਦੀ ਹੈ, ਤੇ ਜਿੰਨੀ ਆਪਾਂ ਇੱਧਰੋਂ ਲਾਵਾਂਗੇ ਉਨੀ ਹੀ ਆਪਾਂ ਇੱਧਰੋਂ ਲਾਵਾਂਗੇ, ਕਿਉਂਕਿ ਜਿਹੜੀ ਗਲਾਈ ਹੈ ਹਮੇਸ਼ਾ ਚੌਰਸ ਆਪਣੀ ਇਸ ਤਰ੍ਹਾਂ ਪਊਗੀ। 5.5 ਇੰਚ ਆਪਾਂ ਇਸ ਤਰ੍ਹਾਂ ਲਾ ਲਾਂਗੇ। ਇਹ ਜਿਹੜੀ ਤੁਸੀਂ ਲੰਬਾਈ ਹੈ ਤਕਰੀਬਨ ਇਹਦੇ ਅੱਧ 'ਚ ਲੱਗੂਗੀ। ਬਸ ਇਹ ਆਪਾਂ ਇਸ ਤਰ੍ਹਾਂ ਫਿਰ ਇਹਦੀ ਗਲਾਈ ਹੈ ਜਿਹੜੀ ਇਹ ਪਾ ਦਾਂਗੇ। ਆਹ ਆਪਣਾ ਜਿਹੜਾ ਇੱਧਰ ਇਕੱਠਾ ਪਾਸਾ ਤੀ, ਇਹ ਪੀਸ ਆਪਾਂ ਉਹਨੂੰ ਕਟਿੰਗ ਕਰ ਦਿੰਦੇ ਆ। ਹੁਣ ਜਿਹੜੀ ਇਹਦੀ ਆਹ ਚੀਜ਼ ਹੈ ਜੀ, ਆਹ ਵਾਲੀ, ਪਹਿਲਾਂ ਆਪਾਂ ਇਹ ਤੇ ਸਿਲਾਈ ਲਾਵਾਂਗੇ। ਮੈਂ ਤੁਹਾਨੂੰ ਇਹ ਤੇ ਸਿਲਾਈ ਲਾ ਕੇ ਫੇਰ ਜਿਹੜੀ ਇਹ ਤੇ ਪੱਟੀ ਲਾਉਣੀ ਆ, ਇਹਦੀ ਕਿਵੇਂ ਸਟਿਚਿੰਗ ਕਰਨੀ ਹੈ, ਉਹ ਮੈਂ ਤੁਹਾਨੂੰ ਫੇਰ ਦੱਸਦੀ ਹਾਂ। ਪਹਿਲਾਂ ਆਪਾਂ ਇਹਦੀ ਆਹ ਜਿਹੜੀ ਸਿਲਾਈ ਹੈ ਇਹ ਲਾ।
ਹਾਂਜੀ, ਹੁਣ ਆਪਾਂ ਇਸ ਸਾਈਡ ਇਹਦੀ, ਜਿਸ ਸਾਈਡ ਗੋਲਾਈ ਪਈ ਹੋਈ ਹੈ, ਆਪਾਂ ਇੱਥੇ ਸਿਉਣ ਲਾ ਦਾਂਗੇ। ਇੱਕ ਹੋਰ ਗੱਲ ਦੱਸਣੀ ਸੀ ਮੈਂ ਤੁਹਾਨੂੰ ਵੀ ਜਿਹੜਾ ਇਹ ਆਪਾਂ ਕੱਪੜਾ, ਤੁਲਮਾ ਕੱਪੜਾ, ਜੋ ਵੀ ਟੀ-ਸ਼ਰਟ ਵਾਲਾ ਕੱਪੜਾ ਹੁੰਦਾ ਸਿਉਣਾ, ਇਹਦੇ ਲਈ ਸੂਈ ਹੈ ਜਿਹੜੀ, ਇਹ ਤੁਸੀਂ 11 ਨੰਬਰ ਜ਼ਰੂਰ ਚਾੜ੍ਹ ਕੇ ਸਟਿਚ ਕਰਿਆ ਕਰੋ, ਤਾਂ ਕਿ ਫਿਰ ਇਹਦੇ ਨਾ ਫਟਦਾ ਨਾ ਗਲੀਆਂ ਹੁੰਦੀਆਂ ਨੇ। ਜਿਨ੍ਹਾਂ ਲਵੇ ਤਾਂ ਅੰਬਰੇਲਾ ਮਸ਼ੀਨ ਹੈ, ਉਹ ਤਾਂ ਦੇਖੋ ਹਰ ਇੱਕ ਕੱਪੜਾ ਉਹ 'ਤੇ ਸਿਲਾਈ ਹੋ ਜਾਂਦਾ, ਲੇਕਿਨ ਜਿਨ੍ਹਾਂ ਕੋਲ ਆਪਣੀਆਂ ਇਹ ਆਮ ਮਸ਼ੀਨਾਂ ਜਿਹੜੀ ਆਪਾਂ ਘਰੇ ਵਰਤਦੇ ਆਂਗੇ, ਇਹ ਮਸ਼ੀਨਾਂ ਨੇ, ਇਹ 'ਤੇ ਤੁਸੀਂ ਸੂਈ ਚਾੜ੍ਹ ਕੇ ਕੋਈ ਵੈਲਵਟ ਸਿਉਣੀ ਹੈ ਜਾਂ ਇਹ ਤੁਸੀਂ ਤੁਲਮਾ ਕੱਪੜਾ ਸਿਉਣਾ, ਤਾਂ ਸੂਈ ਜ਼ਰੂਰ 11 ਨੰਬਰ ਚਾੜ੍ਹ ਲਿਆ ਕਰੋ। ਮੈਂ ਹੁਣ ਇਹ 'ਤੇ 11 ਨੰਬਰ ਸੂਈ ਚਾੜ੍ਹੀ ਹੋਈ ਹੈ ਜੀ। ਇਹਨੂੰ ਸਿਲਾਈ ਨੂੰ ਆਪਾਂ ਡਬਲ ਕਰ ਦਿੰਨੇ ਆ। ਆ ਦੇਖੋ, ਇਸ ਤਰ੍ਹਾਂ ਬਣ ਗਿਆ ਇਹ। ਹੁਣ ਜਿਹੜੀ ਇਹਦੀ ਆਹ ਸਾਈਡ ਹੈ ਜੀ, ਇੱਥੇ ਆਪਾਂ ਤੁਸੀਂ ਪਹਿਲਾਂ ਐਵੇਂ ਫੋਲਡ ਕਰਕੇ ਲੇੜ ਮਾਰ ਕੇ ਬਾਅਦ 'ਚ ਵੀ ਇਲਾਸਟਿਕ ਪਾ ਸਕਦੇ ਹੋ ਤੇ ਪਹਿਲਾਂ ਵੀ ਪਾ ਸਕਦੇ ਹੋ। ਜੇ ਮੈਂ ਤਾਂ ਇਹਦੇ ਵਿੱਚ ਇਲਾਸਟਿਕ ਹੈ ਜਿਹੜੀ ਪਹਿਲਾਂ ਪਾਉਂਗੀ, ਕਿਉਂਕਿ ਬਾਅਦ ਦੇ ਵਿੱਚ ਉਹ ਪਲਟਾ ਖਾ ਜਾਂਦੀ ਹੈ। ਆਪਾਂ ਨੇ ਇਹਦੇ ਵਿੱਚ ਇਲਾਸਟਿਕ ਪਾਉਣੀ ਹੈ ਜਿਹੜੀ, ਇਸ ਤਰ੍ਹਾਂ ਉਰੋਂ ਇਲਾਸਟਿਕ ਲਾ ਕੇ ਹੱਥ ਨਾਲ ਦੱਬ ਲੈਣੀ ਹੈ ਤੇ ਇਹਨੂੰ ਪੂਰੀ ਖਿੱਚ ਕੇ ਮਿਣਨੀ ਹੈ, ਐਨ ਪੂਰੀ ਖਿੱਚ ਕੇ। ਇਹ ਇੰਨੀ ਇੰਨੀ ਇਲਾਸਟਿਕ ਹੈ ਜਿਹੜੀ ਆਮ ਜਿਹੜੀ ਇਹ ਇਲਾਸਟਿਕ ਹੁੰਦੀ ਹੈ, ਜਿੰਨੇ ਕੱਪੜੇ ਦੇ ਵਿੱਚ ਪਾਉਣੀ ਹੈ ਆਪਾਂ ਨੇ, ਉਦੋਂ ਅੱਧੀ ਇਲਾਸਟਿਕ ਹੈ ਜਿਹੜੀ ਉਹ ਲੈਂਦੇ ਹੁੰਦੇ ਨੇ, ਕਿਉਂਕਿ ਇਹ ਲੱਪ ਕੇ ਪੂਰੀ ਹੋ ਜਾਂਦੀ ਹੈਗੀ। ਇੰਨੀ ਇਲਾਸਟਿਕ ਆਉਂਦੀ ਹੈ, ਇਹਨੂੰ ਆਪਾਂ ਉਰੋਂ ਕੱਟ ਲਾਂਗੇ ਇਸ ਤਰ੍ਹਾਂ ਕੱਟ ਕੇ। ਆ ਦੇਖੋ, ਆਪਾਂ ਨੇ ਇਹਦੇ ਵਿੱਚ ਪਾਉਣੀ ਹੈ ਇਹ ਉਰੇ। ਤੁਸੀਂ ਪਹਿਲਾਂ ਆਪਾਂ ਇਹਨੂੰ ਇਸ ਤਰ੍ਹਾਂ ਐਵੇਂ ਫੋਲਡ ਕਰਕੇ ਵਿੱਚ ਇਲਾਸਟਿਕ ਧਰ ਕੇ ਆਪਾਂ ਜਿਹੜਾ ਲੇੜ ਮਾਰਾਂਗੇ। ਤੁਸੀਂ ਇਹਨੂੰ ਇਸ ਤਰ੍ਹਾਂ ਫੋਲਡ ਕਰਕੇ ਇੱਥੇ ਇਲਾਸਟਿਕ ਆਉਂਦੀ ਹੈ, ਪਹਿਲਾਂ ਤੁਸੀਂ ਇੱਧਰ ਇੱਥੇ ਆਹ ਕਰ ਲੈਣੀ ਹੈ, ਸਿਲਾਈ ਲਾ ਲੈਣੀ ਹੈ ਜੀ ਇਸ ਤਰ੍ਹਾਂ। ਇਹ ਸਿਲਾਈ ਸਮਾਰ ਕੇ ਪੱਕੀ ਕਰਕੇ ਲਾਇਓ, ਕਿਉਂਕਿ ਆਪਾਂ ਲਾਸਟਿਕ ਨੂੰ ਖਿੱਚਾਂਗੇ ਵੀ ਫਿਰ ਉੱਧੜ ਨਾ ਜਾਵੇ।
ਆ ਦੇਖੋ, ਹੁਣ ਇਸੇ ਤਰ੍ਹਾਂ ਇਹਨੂੰ ਲਾਸਟਿਕ ਨੂੰ ਜਿੰਨਾ ਕੱਪੜਾ ਆਪਾਂ ਨੇ ਉਰੇ ਆ ਛੱਡਿਆ, ਇੰਨਾ ਕੱਪੜਾ ਇੱਧਰ ਛੱਡ ਕੇ ਆਪਾਂ ਇੱਧਰ ਵੀ ਇਹਨੂੰ ਲਾਸਟਿਕ ਨੂੰ ਇਸ ਤਰ੍ਹਾਂ ਹੀ ਲਾ ਦਾਂਗੇ। ਆਹ ਦੇਖੋ, ਇਹ ਲੱਗ ਗਈ। ਹੁਣ ਆਪਾਂ ਇਹਦੇ ਉੱਪਰ ਇਸ ਤਰ੍ਹਾਂ ਦੇਖੋ ਨੇਫਾ ਲੇੜ ਜੋ ਵੀ ਹੈ, ਇਹ ਇਸ ਤਰ੍ਹਾਂ ਮਾਰ ਕੇ ਲੈ ਕੇ ਆਵਾਂਗੇ। ਇਹ ਤੁਸੀਂ ਖਿੱਚਣਾ ਨਹੀਂ ਜੀ, ਪੋਲੇ ਜਿਹੇ ਹੱਥ ਨਾਲ। ਆਹ ਕੱਪੜਾ ਜਿਹੜਾ ਇਹ ਸਟ੍ਰੈਚੇਬਲ ਹੈਗਾ। ਇਹਨੂੰ ਤੁਸੀਂ ਫੇਰ ਇਸ ਤਰ੍ਹਾਂ ਹੀ ਖਿੱਚ ਕੇ ਆਪਦੇ ਕੰਨੀ ਕਰ ਲੈਣਾ। ਜਦੋਂ ਤੁਹਾਡੀ ਆਹ ਸਿਲਾਈ ਆ ਗਈ, ਇਹ ਸਿਲਾਈ ਨੂੰ ਤੁਸੀਂ ਇੱਕ ਸਿਲਾਈ ਇੱਧਰ ਕਰ ਦੇਣਾ, ਇੱਕ ਸਿਲਾਈ ਇੱਧਰ, ਤਾਂ ਕਿ ਫਿਰ ਇੱਥੋਂ ਜਿਹੜਾ ਇਹ ਡਬਲ ਹੈ ਜਿਹੜਾ ਹੋ ਜਾਂਦਾ, ਤਾਂ ਕਰਕੇ ਇੱਥੇ ਜ਼ਿਆਦਾ ਮੋਟਾ ਜਿਹਾ ਨਾ ਹੋ ਜੇ। ਇਹ ਤੁਸੀਂ ਇਸ ਤਰ੍ਹਾਂ ਸੈੱਟ ਕਰ ਲਿਓ।
ਆਹ ਦੇਖੋ, ਇਹ ਇਸ ਤਰ੍ਹਾਂ ਬਣ ਗਿਆ। ਕੋਈ ਵੀ ਚੀਜ਼ ਹੈ ਜੀ, ਜਦੋਂ ਤੁਸੀਂ ਹੈ ਨਾ, ਜਿਵੇਂ ਆਪਾਂ ਆਪਣਾ ਕਮੀਜ਼ ਸਿਉਣੇ ਹੁੰਦੇ ਹਾਂ, ਆਪਾਂ ਉਹਦੀ ਫਿਟਿੰਗ ਚੈੱਕ ਕਰਦੇ ਹਾਂ ਹੈ ਨਾ ਪਾ ਕੇ, ਜਦੋਂ ਆਪਾਂ ਬਾਹਾਂ ਨਹੀਂ ਲਾਉਂਦੇ। ਤੁਸੀਂ ਕੋਈ ਵੀ ਚੀਜ਼ ਹੈ ਜਦੋਂ ਬਣਾਉਂਦੇ ਹੋ, ਜਦੋਂ ਆਪਣੀ ਥੋੜ੍ਹੀ ਜਿਹੀ ਬਣ ਜੇ, ਆਈਡੀਆ ਲੈਣ ਲਈ ਤੁਸੀਂ ਉਹਨੂੰ ਚੈੱਕ ਜ਼ਰੂਰ ਕਰ ਲਿਆ ਕਰੋ। ਆਹ ਦੇਖੋ, ਜਿਸ ਤਰ੍ਹਾਂ ਮੈਂਨੇ ਇਹ ਬਣਾਇਆ, ਮੈਂ ਹੁਣ ਇਹਨੂੰ ਇਸ ਤਰ੍ਹਾਂ ਪਹਿਨ ਕੇ ਦੇਖੋ, ਦੇਖੋ ਤੁਸੀਂ, ਆਹ ਦੇਖੋ, ਮੇਰਾ ਇਹ ਉਰੇ ਆਉਂਦਾ, ਉਰੇ ਮੇਰੇ ਜਿਹੜੀ ਇਹ ਪੱਟੀ ਹੈ ਉਹਨੇ ਲੱਗ ਜਾਣਾ। ਫਿਰ ਮੇਰੇ ਉਰੇ ਇਹਦੇ ਨਾਲ ਆਪਾਂ ਤਣੀਆਂ ਲਾਵਾਂਗੇ, ਦੇਖੋ ਫਿਰ ਇਹ ਇਸ ਤਰ੍ਹਾਂ ਆਊਗਾ। ਦੇਖੋ, ਆਪਾਂ ਨੂੰ ਪਿੱਛੋਂ ਇਹ ਇਸ ਤਰ੍ਹਾਂ ਹੋਊਗਾ। ਕੋਈ ਵੀ ਚੀਜ਼ ਹੈ ਤੁਸੀਂ ਹੈ ਨਾ ਚੈੱਕ ਜ਼ਰੂਰ ਕਰ ਲਿਆ ਕਰੋ। ਕਈ ਵਾਰ ਦੇਖੋ ਕੋਈ ਵੀ ਹੈ, ਸਿਲਾਈ ਕਰਨ ਵਾਲੇ ਵੀ ਕੋਈ ਰੱਬ ਨਹੀਂ ਹੁੰਦੇ ਹੈ ਨਾ, ਕਟਾਈ ਆਪਣੀ ਥੋੜ੍ਹੀ ਬਹੁਤੀ ਕਿਸੇ ਦਾ ਸਿਰ ਦਾ ਵੀ ਕੋਈ ਮਾੜਾ ਮੋਟਾ ਨਾਪ ਲੈਣ ਲੱਗੇ ਫਰਕ ਰਹਿ ਜਾਂਦਾ ਹੈਗਾ। ਜੇ ਮੈਂ ਕਹਾਂ ਵੀ ਇਹ ਬਿਲਕੁਲ ਸਹੀ ਆਊਗਾ, ਲੇਕਿਨ ਥੋੜ੍ਹਾ ਜਿਹਾ ਇੱਕ ਵਾਰ ਉਹਨੂੰ ਚੈੱਕ ਕਰਕੇ ਆਪਾਂ ਨੂੰ ਪਤਾ ਲੱਗ ਜਾਂਦਾ। ਕਈ ਵਾਰ ਜੇ ਆਪਣੇ ਵੱਡਾ ਰਹਿੰਦਾ, ਆਪਾਂ ਥੋੜ੍ਹਾ ਬਹੁਤਾ ਛੋਟਾ ਕਰ ਸਕਦੇ ਹਾਂ ਹੈ ਨਾ, ਲੇਕਿਨ ਛੋਟੇ ਦਾ ਤਾਂ ਦੇਖੋ ਕੋਈ ਹੀਲਾ ਨਹੀਂ ਬਣਦਾ ਜੇ ਆਪਾਂ ਤੋਂ ਛੋਟਾ। ਲੇਕਿਨ ਜੇ ਮਾੜੀ ਮੋਟੀ ਕੋਈ ਆਪਾਂ ਨੇ ਡੂੰਘੀ ਸਿਉਣ ਦੀ ਲੋੜ ਹੈ ਜਾਂ ਮਾੜਾ ਮੋਟਾ ਆਪਣੇ ਟਾਈਟ ਰਹਿੰਦਾ ਹੈ, ਜਿਹੜੀ ਆਪਾਂ ਸਿਲਾਈ ਹੈਗੀ ਡੂੰਘੀ ਲਾਈ ਹੈ, ਇਹ ਥੋੜ੍ਹੀ ਜਿਹੀ ਆਪਾਂ ਘੱਟ ਲਾ ਸਕਦੇ ਹਾਂ। ਤਾਂ ਕਰਕੇ ਵੀ ਤੁਸੀਂ ਇੱਕ ਵਾਰ ਇਹਨੂੰ ਵਿੱਚ ਦੀ ਚੈੱਕ ਕਰਕੇ ਦੇਖ ਲਓ। ਹੁਣ ਮੈਂ ਇਹਦੇ ਜਿਹੜੇ ਮੂਹਰੇ ਪੱਟੀ ਹੈਗੀ, ਉਹ ਆਪਾਂ ਕੱਟ ਕੇ ਉਹਨੂੰ ਇਹਦੇ ਨਾਲ ਅਟੈਚ ਕਰ ਦਿਆਂਗੇ। ਮੈਂ ਤੁਹਾਨੂੰ ਪੱਟੀ ਦੀ ਜਿਹੜੀ ਕਟਿੰਗ ਹੈ ਉਹ ਦੱਸਦੀ ਹਾਂ ਜੀ। ਹੁਣ ਆਪਾਂ ਜੀ ਜਿਹੜੀ ਇਹਦੇ ਆਹ ਸਾਈਡ ਆਪਾਂ ਨੇ ਪੱਟੀ ਲਾਉਣੀ ਹੈ ਤੇ ਗੈਲ ਗੱਠ ਦੇਣ ਲਈ ਹੈ, ਉਹ ਆਪਾਂ ਨੇ ਕਟਿੰਗ ਕਰਨੀ ਹੈਗੀ। ਉਹਦੇ ਲਈ ਪਹਿਲਾਂ ਤਾਂ ਦੇਖੋ ਤੁਸੀਂ ਜਿਹੜੀ ਆਪਣੀ ਆਹ ਚੀਜ਼ ਹੈ, ਆਹ ਖੁੱਲ੍ਹੀ, ਇਹਦੇ ਨਾਲ ਉਹ ਪੱਟੀ ਨੇ ਜਿਹੜਾ ਅਟੈਚ ਹੋਣਾ ਹੈਗਾ ਹੈ ਨਾ। ਤੁਸੀਂ ਜਿੱਥੇ ਸਿਲਾਈ ਲਾਈ ਹੋਈ ਹੈ, ਇੱਥੋਂ ਲੈ ਕੇ ਇੱਥੇ ਤੱਕ ਮਿਣਨਾ। ਇਹ ਮਿਣਨ ਤੋਂ ਬਾਅਦ ਦੇਖੋ ਇਹ 9.5 ਇੰਚ ਆ ਰਹੀ ਹੈ, ਇਹਦਾ ਤੁਸੀਂ ਡਬਲ ਕਰਨਾ ਹੈ ਜੀ, ਕਿਉਂਕਿ ਦੇਖੋ ਇੱਕ ਸਾਈਡ ਆ ਹੈ ਤੇ ਇੱਕ ਸਾਈਡ ਆ ਹੈ, ਇਹਦੇ ਨਾਲ 9.5 ਇੰਚ ਆ ਰਹੀ ਹੈ, 9.5, 9, ਇਹ 19 ਇੰਚ ਹੋ ਗਈ ਜੀ। ਇਹ 19 ਇੰਚ ਕੱਪੜਾ ਹੋ ਗਿਆ। ਲੇਕਿਨ ਉਦੋਂ ਬਾਅਦ ਆਪਾਂ ਨੂੰ ਜਿਹੜੀ ਇਹਦੀ ਆਹ ਗੱਠ ਬੰਨ੍ਹਣ ਲਈ ਤਣੀਆਂ ਦੀ ਲੰਬਾਈ ਤੁਹਾਨੂੰ ਜਿੰਨੀ ਵੀ ਚਾਹੀਦੀ ਹੈ, ਤੁਸੀਂ ਇੱਕ ਤਣੀ ਦੀ ਲੰਬਾਈ ਜੇ 11, 10 ਜਿੰਨੀ ਚਾਹੀਦੀ ਹੈ, ਉਹਨੂੰ ਡਬਲ ਕਰਕੇ ਇਹਦੇ ਵਿੱਚ ਐਡ ਕਰ ਦਿਓ। ਮੈਂ ਜਿਹੜੀ ਇਹਦੀ ਲੰਬਾਈ ਹੈ 19 ਇੰਚ ਲੰਬਾਈ ਇਹ ਹੈ, ਮੈਂ ਇਹ ਦੂਹਰਾ ਕੱਪੜਾ ਜਿਹੜਾ ਇਹ 21 ਇੰਚ ਲਾਹੂੰਗੀ, ਤਾਂ ਕਿ ਜਿਹੜੀਆਂ ਪਿਛਲੀਆਂ ਤਣੀਆਂ ਨੇ ਉਹਨਾਂ ਦੀ ਵਧੀਆ ਗੱਠ ਆ ਸਕੇ। ਆਹ ਦੇਖੋ, ਮੈਂ ਇਹ ਲਾਉਂਗੀ 21 ਇੰਚ ਕੱਪੜਾ। ਇਹ ਕੱਪੜਾ ਡਬਲ ਹੈ ਜੀ, ਦੇਖੋ ਦੂਹਰਾ ਕੱਪੜਾ ਇਹ। ਹਾਂਜੀ, ਇਹ ਨਿਸ਼ਾਨੀ ਹੈ ਜਿਹੜੀ, ਇਹ ਆਪਾਂ ਨੇ ਇੱਧਰੋਂ ਜਿਹੜਾ ਕੱਪੜਾ ਹੈ ਇਹ ਇਕੱਠਾ ਹੋਣਾ ਚਾਹੀਦਾ ਤਾਂ ਕਿ ਆਪਣੇ ਉਰੇ ਜਿਹੜੀ ਸਿਉਣ ਹੈ ਉਹ ਨਾ ਆ ਸਕੇ। ਆਪਾਂ ਇੱਧਰੋਂ ਨਿਸ਼ਾਨੀ ਲਾਵਾਂਗੇ ਇਹਦੀ ਇਸ ਤਰ੍ਹਾਂ 21 ਇੰਚ। ਆ ਦੇਖੋ, ਇਹ ਲਾ ਲਈ। ਇੱਧਰ ਨੂੰ ਲਾਵਾਂਗੇ ਇਹ ਆਪਾਂ, ਤੁਸੀਂ 5.5, 6 ਇੰਚ, ਇੰਨਾ ਕੋਈ ਬਾਹਲਾ ਫਰਕ ਨਹੀਂ ਪੈਂਦਾ। ਮੈਂ 6 ਇੰਚ ਲਾ ਰਹੀ ਹਾਂ ਕਿਉਂਕਿ ਜਿਹੜੀ ਆਪਾਂ ਸਿਲਾਈ ਹੈ ਥੋੜ੍ਹੀ ਜਿਹੀ ਉਹ ਡੂੰਘੀ ਕਰ ਦਾਂਗੇ। ਆਹ ਦੇਖੋ ਇਸ ਤਰ੍ਹਾਂ।
ਆਪਾਂ ਹੁਣ ਇਹਦੀ ਜਿਹੜੀ ਇਸ ਤਰ੍ਹਾਂ ਕਟਿੰਗ ਹੈ, ਇਹ ਕਰ ਦਿੰਦੇ ਆ ਜੀ। ਇਸ ਤਰ੍ਹਾਂ ਇਹ ਆਪਣੀ ਇਸ ਤਰ੍ਹਾਂ ਡਬਲ ਜਿਹੜੀ ਇਹ ਲੱਗੂਗੀ। ਇਸ ਤਰ੍ਹਾਂ ਆਪਾਂ ਇਹਨੂੰ, ਤੁਸੀਂ ਜਿਹੜੀ ਇਹ ਪੱਟੀ ਹੈ, ਇਹਦਾ ਤੁਸੀਂ ਸੈਂਟਰ ਜ਼ਰੂਰ ਕਰ ਲਿਓ। ਇਸ ਤਰ੍ਹਾਂ ਇਹਨੂੰ ਦੂਹਰਾ ਕਰਕੇ ਉਰੇ ਵਿਚਾਲੇ ਇਹਦੇ ਸੈਂਟਰ ਦੇ ਵਿੱਚ ਉਰੇ ਨਿਸ਼ਾਨੀ ਲਾ ਲਿਓ ਜੀ। ਚਾਹੇ ਤੁਸੀਂ ਟੱਕ ਲਾ ਲਓ, ਨਿਸ਼ਾਨੀ, ਜਿਵੇਂ ਵੀ ਤੁਹਾਡੀ ਇੱਛਾ ਹੈਗੀ। ਹੁਣ ਮੈਂ ਤੁਹਾਨੂੰ ਇਹਦੇ ਨਾਲ ਅਟੈਚ ਕਰਨਾ ਦੱਸਦੀ ਹਾਂ ਜੀ। ਵੀ ਆਪਣੀ ਇਹ ਪੱਟੀ ਕੱਟੀ ਸੀ ਆਪਾਂ ਨੇ ਇਸ ਤਰ੍ਹਾਂ, ਦੇਖੋ, ਇਹਨੂੰ ਤੁਸੀਂ ਕੀ ਕਰਨਾ, ਪਹਿਲਾਂ ਇਹਦੀ ਜਿਹੜੀ ਆਹ ਚੀਜ਼ ਹੈ ਜੀ, ਇਸ ਸਾਈਡ ਇਹਨੂੰ ਬੰਦ ਕਰ ਲੈਣਾ। ਇੱਥੇ ਆਪਾਂ ਡਬਲ ਸਟਿਚ ਕਰ ਦਿੰਨੇ ਹਾਂ। ਇਸੇ ਤਰ੍ਹਾਂ ਇੱਧਰਲੀ ਇਹਨੂੰ ਪੁੱਠੀ ਕਰਕੇ ਕਰਨਾ ਤੁਸੀਂ। ਹਾਂਜੀ, ਹੁਣ ਜਿਹੜੀ ਆਪਣੀ ਆਹ ਤਿਆਰ ਕੀਤੀ ਸੀ ਆਪਾਂ, ਦੇਖੋ, ਆਹ ਇਸ ਦਾ ਸੈਂਟਰ ਹੈ। ਇਹਦੀ ਜਿਹੜੀ ਇਹ ਸਿਲਾਈ ਹੈ, ਇਹਨੂੰ ਤੁਸੀਂ ਇਸ ਤਰ੍ਹਾਂ ਕਰ ਲੈਣਾ। ਇਸ ਤਰ੍ਹਾਂ ਕਰਕੇ ਹੁਣ ਆਪਾਂ ਇਹਦੇ ਨਾਲ ਜਿਹੜੀ ਆਪਾਂ ਨੇ ਇਹਦੇ ਅੱਧ 'ਚ ਨਿਸ਼ਾਨੀ ਲਾਈ ਸੀ, ਆਹ ਵਾਲੀ, ਆਪਾਂ ਇੱਥੇ ਪੱਟੀ ਲਾ ਲੈਂਦੇ ਹਾਂ। ਆਹ ਦੇਖੋ, ਇਹਨੂੰ ਇਸ ਤਰ੍ਹਾਂ ਰੱਖਣਾ ਤੁਸੀਂ, ਇਹਦੀ ਇਹ ਸਿਲਾਈ ਇਸ ਤਰ੍ਹਾਂ ਕਰਕੇ ਦੇਖੋ, ਇਹਨੂੰ ਸਿੱਧਾ ਰੱਖਣਾ। ਇਹਦੇ ਵਿੱਚੋਂ ਤੁਸੀਂ ਜਿਹੜਾ ਇੱਕ ਕੱਪੜਾ ਹੈ, ਤੁਸੀਂ ਉਹਦੀ ਜਿਹੜੀ ਸਿਲਾਈ ਆ ਉਹ ਲਾਉਣੀ ਹੈ ਇਸ ਤਰ੍ਹਾਂ। ਆਹ ਦੇਖੋ, ਆਪਾਂ ਜਿਹੜਾ ਵਿਚਾਲੇ ਸੈਂਟਰ, ਇਹ ਪੱਟੀ ਨੂੰ ਤੁਸੀਂ ਇਸ ਤਰ੍ਹਾਂ ਖੋਲ੍ਹ ਲੈਣਾ। ਇਹਨੂੰ ਤੁਸੀਂ ਉਰੇ ਵਿਚਾਲੋਂ ਪਹਿਲਾਂ ਇਸ ਸਾਈਡ ਸਿਉਣ ਲਾਉਣੀ ਹੈ, ਫਿਰ ਇਸ ਸਾਈਡ, ਤਾਂ ਕਿ ਜਿਹੜਾ ਇਹ ਆਪਣਾ ਸੈਂਟਰ ਹੈ ਇਹ ਹੋ ਸਕੇ। ਇਹਨੂੰ ਤੁਸੀਂ ਜ਼ਰੂਰ ਇਸ ਤਰ੍ਹਾਂ ਕਰ ਲਿਓ ਸਿਲਾਈ ਨੂੰ, ਫਿਰ ਇਹ ਚੁਭਦੀ ਨਹੀਂ ਜੀ। ਇਹ ਦੇਖੋ, ਪਹਿਲਾਂ ਆਪਾਂ ਇਸ ਸਾਈਡ ਨੂੰ ਜੜ ਕੇ ਲੈ ਕੇ ਜਾਵਾਂਗੇ ਇਹਨੂੰ। ਇੱਥੋਂ ਤੁਸੀਂ ਇਹਨੂੰ ਕੱਪੜੇ ਨੂੰ ਇੱਧਰ ਨੂੰ ਕਰਕੇ ਇਹਨੂੰ ਬਿਲਕੁਲ ਸਹੀ ਕਰ ਲਿਓ ਉਰੋਂ ਇਸ ਤਰ੍ਹਾਂ। ਤੁਸੀਂ ਕੱਪੜਾ ਖਿੱਚਣਾ ਬਿਲਕੁਲ ਨਹੀਂ ਉੱਪਰਲਾ। ਇਹਨੂੰ ਤੁਸੀਂ ਉਰੋਂ ਹੀ ਇਸ ਤਰ੍ਹਾਂ, ਨਾਲੇ ਤੇ ਸਿਲਾਈ ਹੈ ਜਿਹੜੀ ਡਬਲ ਹੋ ਜੂ, ਨਾਲੇ ਆਪਾਂ ਇਹਨੂੰ ਇਸ ਤਰ੍ਹਾਂ ਹੀ ਲੈ ਜਾਂਦੇ ਹਾਂ। ਦੇਖੋ, ਇਸ ਤਰ੍ਹਾਂ ਲੱਗ ਗਿਆ। ਹੁਣ ਆਪਾਂ ਨੇ ਇਹਨੂੰ ਇਸ ਤਰ੍ਹਾਂ ਹੀ, ਇਹ ਜਿਹੜੀ ਆਪਣੀ ਦੇਖੋ ਉਰੇ ਆਪਾਂ ਇਹ ਗੱਠ ਬੰਨ੍ਹਣ ਲਈ ਤਣੀ ਬਣਾਈ ਸੀ, ਇਸ ਤਰ੍ਹਾਂ ਆਪਾਂ ਇਹਨੂੰ, ਆਹ ਦੇਖੋ, ਆਹ ਜਿਹੜੀ ਸਿਲਾਈ ਹੈ ਇਹ ਇਸ ਤਰ੍ਹਾਂ ਕਰਕੇ ਇਹਨੂੰ ਵੀ ਆਪਾਂ ਉੱਪਰੋਂ ਇਸ ਤਰ੍ਹਾਂ ਫੋਲਡ ਕਰਕੇ ਇਹਨੂੰ ਇਸ ਤਰ੍ਹਾਂ ਕਵਰ ਕਰਨਾ ਹੈ। ਹੋਰ ਜੇ ਤਾਂ ਤੁਸੀਂ ਉਰੋਂ ਲੈ ਕੇ ਜਾਣਾ ਹੈ ਜੀ, ਇਹਨੂੰ ਇਸ ਤਰ੍ਹਾਂ ਕਵਰ ਕਰਕੇ ਉਰੋਂ ਵੀ ਲਿਜਾ ਸਕਦੇ ਹੋ। ਜੇ ਤੁਸੀਂ ਉਸੇ ਤਰ੍ਹਾਂ ਪਹਿਲਾਂ ਤੁਸੀਂ ਅੱਧ ਚੋਂ ਇੱਧਰ ਲੈ ਕੇ ਜਾਣਾ, ਫਿਰ ਇੱਧਰ ਲੈ ਕੇ ਜਾਣਾ, ਤੁਸੀਂ ਉਸ ਤਰ੍ਹਾਂ ਵੀ ਲਗਾ ਸਕਦੇ ਹੋ। ਨਹੀਂ ਤੁਸੀਂ ਆਹ ਉਰੋਂ ਜਿੰਨੀ ਆਪਾਂ ਉੱਧਰ ਸਿਲਾਈ ਮੋੜੀ ਹੈ, ਇਹ ਇਸ ਤਰ੍ਹਾਂ ਇੰਨੀ ਆਪਾਂ ਨੇ ਉੱਧਰ ਜਿਹੜੀ ਇਹ ਸਿਲਾਈ ਹੈ, ਇਹਨੂੰ ਇਸ ਕਰਕੇ ਇੱਕ ਵਾਰ ਦੁਬਾਰੇ ਡਬਲ ਫੋਲਡ ਕਰਕੇ ਆਪਾਂ ਇਹਨੂੰ ਇਸ ਤਰ੍ਹਾਂ ਲੈ ਜਾਂਦੇ ਹਾਂ ਲਗਾ ਕੇ।
ਇਹਨੂੰ ਤੁਸੀਂ ਐਵੇਂ ਮੋੜਨਾ, ਐਂ ਕਰ ਦੇਣਾ। ਕਿਉਂ ਦੇਖੋ, ਇੱਕ ਸਿਲਾਈ ਉਹਦੇ ਨਾਲ ਲੱਗੀ ਹੈ, ਇੱਕ ਆਪਾਂ ਇੰਨੀ ਮੋਟੀ ਉਹਦੇ ਨਾਲ ਲਾਵਾਂਗੇ। ਇਹਨਾਂ ਨੂੰ ਆਪਾਂ ਉਰੋਂ ਇਹਨੂੰ ਬੰਦ ਕਰਕੇ ਲੈ ਜਾਂਦੇ ਹਾਂ। ਇਹਨੂੰ ਤੁਸੀਂ, ਮੈਂ ਤੁਹਾਨੂੰ ਫੇਰ ਕਹਿੰਦੀ ਹਾਂ ਵੀ ਖਿੱਚਣਾ ਬਿਲਕੁਲ ਨਹੀਂ, ਬਸ ਇਹਨੂੰ ਪੋਲੇ ਜਿਹੇ ਹੱਥ ਦੇ ਨਾਲ ਤੁਸੀਂ ਐਵੇਂ ਇਹਨੂੰ ਮੋੜਨਾ, ਇਹਦੇ ਉੱਪਰ ਰੱਖਣਾ। ਆ ਦੇਖੋ, ਇਹ ਤੇ ਇਹਦੀ ਬਣ ਗਈ ਤਣੀ। ਹੁਣ ਆਹ ਜਿਹੜਾ ਆਪਣਾ ਆਹ ਆਪਾਂ ਨੇ ਸਿਲਾਈ ਲਾਈ ਤੀ, ਹੁਣ ਆਪਾਂ ਨੇ ਇਹਨੂੰ ਦੱਬ ਕੇ ਇਹਦੇ ਉੱਤੋਂ, ਨਾਲੇ ਤੇ ਜਿਹੜੀ ਸਿਲਾਈ ਹੈ ਕਵਰ ਹੋ ਜੂ। ਇਹ ਸਿਲਾਈ ਤੁਸੀਂ ਧਿਆਨ ਨਾਲ ਮਾਰਿਓ, ਜਿਹੜੀ ਆਪਣੀ ਇਹ ਸਿਲਾਈ ਮਾਰੀ ਹੋਈ ਹੈ, ਇਹਦੇ ਅੰਦਰ ਅੰਦਰ ਸਿਲਾਈ ਮਾਰਿਓ, ਕਿਉਂਕਿ ਫਿਰ ਬਾਹਰ ਜਿਹੜੀ ਇਹਦੀ ਫਿਨਿਸ਼ਿੰਗ ਹੈ ਉਹ ਵਧੀਆ ਆਊਗੀ। ਇਹ ਤੁਸੀਂ ਇਧਰੋਂ ਵੀ ਲਾ ਸਕਦੇ ਹੋ ਸਿੱਧੇ ਪਾਸਿਓਂ। ਜਦੋਂ ਆਪਾਂ ਸਿੱਧੇ ਪਾਸਿਓਂ ਆਪਾਂ ਇਧਰੋਂ ਧਰ ਕੇ ਲਾਵਾਂਗੇ, ਫਿਰ ਸਿੱਧੇ ਪਾਸੇ ਦੀ ਫੋਲਡ ਕਰਾਂਗੇ, ਫਿਰ ਵੀ ਵਧੀਆ ਆਉਂਦੀ ਹੈ ਸਿਲਾਈ। ਇਹ ਤੁਸੀਂ ਕਿਸੇ ਮਰਜ਼ੀ ਪਾਸੇ ਦੀ ਲਾ ਸਕਦੇ ਹੋ। ਆ ਜਿਹੜਾ ਹੁਣ ਆਪਣਾ ਆਹ ਦੇਖੋ, ਆ ਲਾਇਆ ਹੋਇਆ ਸੀ ਨਾ ਟੱਕ, ਇਹ ਇਹਦੇ ਬਿਲਕੁਲ ਸੈਂਟਰ 'ਚ ਇਹ ਉਰੇ ਆਊਗਾ, ਕਿਉਂਕਿ ਫਿਰ ਆਪਾਂ ਨੂੰ ਪਤਾ ਲੱਗ ਜੂ ਵੀ ਉੱਧਰ ਜਾ ਕੇ ਆਪਣਾ ਇਹ ਕੱਪੜਾ ਜਿਹੜਾ ਇਹ ਵੱਧਦਾ ਨਹੀਂ ਹੈਗਾ। ਇਹਨੂੰ ਫੇਰ ਆਪਾਂ ਨੇ ਇਸ ਤਰ੍ਹਾਂ ਐਵੇਂ ਮੋੜ ਕੇ, ਐਵੇਂ ਮੋੜ ਕੇ ਤੇ ਸਿਲਾਈ ਲਾਉਣੀ ਹੈ।
ਮੇਰੀ ਰੀਲ ਦਾ ਵੀ ਥੋੜ੍ਹਾ ਜਿਹਾ ਰੰਗ ਹੈ ਜਿਹੜਾ ਇਹ ਮਿਲਿਆ ਨਹੀਂ ਡਾਰਕ, ਮੈਂਨੇ ਲਾਈਟ ਹੀ ਲਾਤਾ। ਆਹ ਦੇਖੋ, ਇਸ ਤਰ੍ਹਾਂ। ਇਹ ਜਿਹੜਾ ਆਪਣਾ ਸਕਾਰਫ਼ ਹੈ, ਇਹਦੀ ਜਿਹੜੀ ਫਾਈਨਲ ਲੁੱਕ ਹੈ ਇਸ ਤਰ੍ਹਾਂ ਆ ਗਈ। ਇਹ ਦੇਖੋ, ਮੈਂ ਤੁਹਾਨੂੰ ਇਹ ਹੁਣ ਇਹ ਆਪਣੇ ਪਾ ਕੇ ਦਿਖਾਉਣੀ ਆ ਵੀ ਕਿਸ ਤਰ੍ਹਾਂ ਦਾ ਲੱਗਦਾ। ਦੇਖੋ। ਦੇਖੋ, ਬੈਕ ਤੋਂ। ਅੱਜ ਧੁੱਪ ਨਿਕਲੀ ਹੋਈ ਸੀ, ਵੈਸੇ ਮੈਂ ਚੁੰਨੀ ਲਈ ਬੈਠੀ ਆ। ਤੁਸੀਂ ਕਹੋਗੇ ਵੀ ਚੁੰਨੀ ਲੈ ਰੱਖੀ ਆ, ਉੱਪਰ ਇਹਨਾਂ ਨੇ ਸਕਾਰਫ਼ ਬੰਨ੍ਹ ਲਿਆ। ਦੇਖੋ, ਇਸ ਤਰ੍ਹਾਂ ਦਾ ਬਣਿਆ ਜੀ ਇਹ ਸਕਾਰਫ਼। ਕਿਸ ਤਰ੍ਹਾਂ ਲੱਗਿਆ ਤੁਹਾਨੂੰ ਇਹ ਜਿਹੜੀ ਅੱਜ ਦੀ ਇਹਦੀ ਕਟਿੰਗ, ਸਟਿਚਿੰਗ, ਜ਼ਰੂਰ ਦੱਸਣਾ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਵੈਸੇ ਤਾਂ ਤੁਸੀਂ ਬਹੁਤ ਸੋਹਣੇ ਸੋਹਣੇ ਮੈਨੂੰ ਜਿਹੜੇ ਕਮੈਂਟ ਕਰਦੇ ਹੋ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਮਿਲਦੀ ਹੈ, ਤੁਸੀਂ ਕਮੈਂਟ ਕਰਦੇ ਹੋ, ਲਾਈਕ ਕਰਦੇ ਹੋ, ਲੇਕਿਨ ਫੇਰ ਵੀ ਹਰ ਇੱਕ ਵੀਡੀਓ ਨੂੰ ਤੁਸੀਂ ਪਿਆਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।